Diwali ਸਾਲ ਦਾ ਸਭ ਤੋਂ ਮਹੱਤਵਪੂਰਨ ਤਿਉਹਾਰ ਮੰਨਿਆ ਜਾਂਦਾ ਹੈ। ਹਿੰਦੂ ਇਸ ਤਿਉਹਾਰ ਨੂੰ ਮਨਾਉਂਦੇ ਹਨ ਕਿਉਂਕਿ ਇਸ ਦਿਨ ਸ਼੍ਰੀ Ram ਚੰਦਰ ਜੀ ਚੌਦਾਂ ਸਾਲਾਂ ਦਾ ਬਨਵਾਸ ਕੱਟ ਕੇ ਅਯੋਧਿਆ ਵਾਪਸ ਆਏ ਸਨ। ਸਾਡੀ ਅੱਜ ਦੀ ਪੀੜ੍ਹੀ ਦੇ ਬੱਚੇ ਬਹੁਤ ਘੱਟ ਜਾਣਦੇ ਹਨ ਕਿ Sikh ਧਰਮ ਵਿੱਚ Diwali ਵਾਲੇ ਦਿਨ ਬੰਦੀ ਛੋੜ ਦਿਵਸ ਮਨਾਇਆ ਜਾਂਦਾ ਹੈ ਤੇ ਕਾਫੀ ਲੋਕਾਂ ਨੂੰ ਇਹ ਨਹੀਂ ਪਤਾ ਕਿ ਇਹ ਬੰਦੀ ਛੋੜ ਦਿਵਸ ਦਾ ਇਤਿਹਾਸ ਕੀ ਹੈ। ਅੱਜ ਅਸੀਂ ਗੱਲ ਕਰਾਂਗੇ ਕਿ Sikh ਧਰਮ ਵਿੱਚ Diwali ਕਿਉਂ ਮਨਾਈ ਜਾਂਦੀ ਹੈ, ਇਸ ਦੇ ਪਿੱਛੇ ਦੇ ਇਤਿਹਾਸ ਬਾਰੇ ਗੱਲ ਕਰਾਂਗੇ। ਜਦੋਂ ਜਹਾਂਗੀਰ ਨੂੰ ਪਤਾ ਲੱਗਾ ਕਿ ਸਿੱਖਾਂ ਦੇ ਛੇਵੇਂ ਗੁਰੂ ਗੁਰੂ ਹਰਗੋਬਿੰਦ ਸਾਹਿਬ ਨੇ Sikh ਫੌਜ ਤਿਆਰ ਕਰ ਲਈ ਹੈ, ਉਹ ਦਰਬਾਰ ਲਗਾਉਂਦੇ ਹਨ, ਉਹਨਾਂ ਦੀਆਂ ਫੌਜਾਂ ਵੀ ਬਹੁਤ ਤਾਕਤਵਰ ਹਨ, ਤੇ ਜਹਾਂਗੀਰ ਨੂੰ ਆਪਣੇ ਲਈ ਇਹ ਇੱਕ ਖਤਰੇ ਦਾ ਸੰਕੇਤ ਲੱਗਾ। ਫਿਰ ਜਹਾਂਗੀਰ ਨੇ ਗੁਰੂ ਸਾਹਿਬ ਨੂੰ ਚਿੱਠੀ ਲਿਖੀ, ਜਿਸ ਵਿੱਚ ਲਿਖਿਆ ਸੀ ਕਿ ਉਹ ਤੁਹਾਡੇ ਪਿਤਾ ਜੀ ਨੂੰ ਸ਼ਹੀਦ ਕਰਨ ਲਈ ਮਾਫੀ ਮੰਗਦਾ ਹੈ, ਹੁਣ ਉਹ ਖੁਦ ਵੀ ਬਹੁਤ ਬਿਮਾਰ ਰਹਿੰਦਾ ਹੈ ਤੇ ਉਸ ਦਾ ਕਹਿਣਾ ਸੀ ਕਿ ਉਹ ਤੁਹਾਨੂੰ ਆਪਣੇ ਮਹਿਲ ਵਿੱਚ ਰੱਖ ਕੇ ਸੇਵਾ ਕਰਨਾ ਚਾਹੁੰਦਾ ਹੈ ਤੇ ਆਪਣੀ ਗਲਤੀ ਦਾ ਪ੍ਰਾਇਸ਼ਚਿਤ ਕਰਨਾ ਚਾਹੁੰਦਾ ਹੈ ਤੇ ਤਾਂ ਹੀ ਮੈਂ ਠੀਕ ਹੋਵਾਂਗਾ। ਉਸਨੇ ਚਲਾਕੀ ਦੇ ਨਾਲ ਗੁਰੂ ਪਾਤਸ਼ਾਹ ਨੂੰ ਦਿੱਲੀ ਸੱਦ ਲਿਆ, ਉੱਥੇ ਉਹਨਾਂ ਦਾ ਵਧੀਆ ਤਰੀਕੇ ਨਾਲ ਸਵਾਗਤ ਵੀ ਕੀਤਾ ਤੇ ਪਰ ਫਿਰ ਚਲਾਕੀ ਦੇ ਨਾਲ ਦਿੱਲੀ ਤੋਂ ਉਸਨੇ ਗਵਾਲੀਅਰ ਦੇ ਕਿਲ੍ਹੇ ਵਿੱਚ ਭੇਜ ਦਿੱਤਾ ਤੇ ਕਿਹਾ ਕਿ ਮੈਂ ਤੁਹਾਨੂੰ ਉੱਥੇ ਹੀ ਮਿਲਾਂਗਾ। ਦਰਅਸਲ ਜਹਾਂਗੀਰ ਗਵਾਲੀਅਰ ਦੇ ਕਿਲ੍ਹੇ ਨੂੰ ਇੱਕ ਜੇਲ੍ਹ ਦੀ ਤਰ੍ਹਾਂ ਵਰਤਦਾ ਸੀ। ਇਹ ਕਿਲ੍ਹਾ ਬਹੁਤ ਉਚਾਈ ਤੇ ਸੀ। ਇੱਥੇ ਇੱਕ ਹੀ ਮੁੱਖ ਦਰਵਾਜ਼ਾ ਸੀ, ਬਾਕੀ ਚਾਰੇ ਪਾਸੇ ਖਾਈ ਹੀ ਖਾਈ ਸੀ। ਇਸ ਕਿਲ੍ਹੇ ਵਿੱਚ ਬਵੰਜਾ ਹੋਰ ਪਹਾੜੀ ਰਾਜੇ ਵੀ ਕੈਦ ਸਨ। ਇਸ ਕਿਲ੍ਹੇ ਵਿੱਚ ਬਵੰਜਾ ਥੰਮ ਸੀ, ਜਿੱਥੇ ਬਵੰਜਾ ਰਾਜਿਆਂ ਨੂੰ ਬੰਨ੍ਹ ਕੇ ਰੱਖਿਆ ਹੋਇਆ ਸੀ। ਇਸ ਕਿਲ੍ਹੇ ਵਿੱਚ ਜੋ ਵੀ ਆਂਦਾ ਉਹ ਕਦੀ ਜਿੰਦਾ ਵਾਪਿਸ ਨਹੀਂ ਗਿਆ। ਇਸ ਕਿਲ੍ਹੇ ਵਿੱਚ ਜੋ ਬਵੰਜਾ ਥੰਮ ਹਨ, ਉਹ ਅੱਜ ਵੀ ਇਸ ਕਿਲ੍ਹੇ ਵਿੱਚ ਮੌਜੂਦ ਹਨ। ਉਸ ਸਮੇਂ ਉੱਥੋਂ ਦਾ ਜੇਲਰ ਹਰੀਦਾਸ ਸੀ, ਜੋ ਗੁਰੂ ਜੀ ਬਾਰੇ ਵੀ ਪਹਿਲੇ ਤੋਂ ਹੀ ਜਾਣਦਾ ਸੀ ਤੇ ਜਹਾਂਗੀਰ ਨੂੰ ਵੀ ਜਾਣਦਾ ਸੀ। ਉਸਨੇ ਕਦੀ ਵੀ ਗੁਰੂ ਸਾਹਿਬ ਨੂੰ ਜੇਲ੍ਹ ਦਾ ਭੋਜਨ ਤੇ ਪਾਣੀ ਨਹੀਂ ਸੀ ਦਿੱਤਾ। ਗੁਰੂ ਸਾਹਿਬ ਲਈ ਉਹੀ ਭੋਜਨ ਆਂਦਾ ਜੋ ਗੁਰੂ ਸਾਹਿਬ ਦੇ ਨਾਲ ਆਏ Sikh ਤਿਆਰ ਕਰਦੇ ਸਨ ਤੇ ਹੌਲੀ ਹੌਲੀ ਦੂਸਰਿਆਂ ਨੂੰ ਵੀ ਇਹ ਭੋਜਨ ਛਕਾਉਣ ਲੱਗੇ। ਗੁਰੂ ਜੀ ਦੇ ਆਉਣ ਨਾਲ ਇਸ ਕਿਲ੍ਹੇ ਦਾ ਮਾਹੌਲ ਖੁਸ਼ਨੁਮਾ ਹੋ ਗਿਆ। ਹਰ ਰੋਜ਼ ਰੂਹਾਨੀਅਤ ਦਾ ਪਾਠ ਪੜ੍ਹਾਇਆ ਜਾਂਦਾ। ਸੋਲਾਂ ਸੌ ਸਤਾਈ ਈਸਵੀ ਵਿੱਚ ਜਹਾਂਗੀਰ ਦੀ ਤਬੀਅਤ ਸੱਚੀ ਹੀ ਖਰਾਬ ਹੋਣੀ ਸ਼ੁਰੂ ਹੋ ਗਈ। ਤਰ੍ਹਾਂ ਤਰ੍ਹਾਂ ਦੇ ਹਕੀਮ ਆਂਦੇ, ਇਲਾਜ ਕਰਵਾਇਆ ਜਾਂਦਾ, ਪਰ ਜਹਾਂਗੀਰ ਦੀ ਤਬੀਅਤ ਵਿੱਚ ਕੋਈ ਵੀ ਸੁਧਾਰ ਨਾ ਆਂਦਾ। ਜਦੋਂ ਹਕੀਮਾਂ ਦੇ ਹੱਥ ਖੜੇ ਹੋ ਗਏ ਤਾਂ ਜਹਾਂਗੀਰ ਨੇ ਸਾਈਂ ਮੀਆਂ ਮੀਰ ਜੀ ਨੂੰ ਸੱਦਿਆ। ਦਰਅਸਲ ਜਹਾਂਗੀਰ ਸਾਈਂ ਮੀਆਂ ਮੀਰ ਜੀ ਨੂੰ ਬਹੁਤ ਮੰਨਦਾ ਸੀ। ਜਦੋਂ ਸਾਈਂ ਮੀਆਂ ਮੀਰ ਜੀ ਨੂੰ ਪਤਾ ਲੱਗਾ ਕਿ ਜਹਾਂਗੀਰ ਨੇ ਕਾਫੀ ਸਮੇਂ ਤੋਂ ਗੁਰੂ ਪਾਤਸ਼ਾਹ ਨੂੰ ਜੇਲ੍ਹ ਵਿੱਚ ਕੈਦ ਕੀਤਾ ਹੈ, ਤੇ ਪਹਿਲੇ ਉਹ ਕਿਲ੍ਹੇ ਵੱਲ ਗਿਆ, ਉੱਥੇ ਬਾਹਰ ਮੱਥਾ ਟੇਕ ਕੇ ਫਿਰ ਉਹ ਜਹਾਂਗੀਰ ਨੂੰ ਮਿਲਣ ਗਿਆ। ਜਦੋਂ ਸਾਈਂ ਮੀਆਂ ਮੀਰ ਜੀ ਜਹਾਂਗੀਰ ਨੂੰ ਮਿਲੇ ਤੇ ਜਹਾਂਗੀਰ ਨੇ ਆਪਣੀ ਬਿਮਾਰੀ ਬਾਰੇ ਦੱਸਿਆ। ਉਸਨੇ ਕਿਹਾ ਕਿ ਉਸਦੇ ਮਨ ਨੂੰ ਸ਼ਾਂਤੀ ਨਹੀਂ ਹੈ, ਉਹ ਆਪਣੇ ਆਪ ਨੂੰ ਬਹੁਤ ਲਾਚਾਰ ਮਹਿਸੂਸ ਕਰਦਾ ਹੈ। ਤੇ ਮੀਆਂ ਜੀ ਕਹਿਣ ਲੱਗੇ ਕਿ ਤੇਰੇ ਮਨ ਨੂੰ ਸ਼ਾਂਤੀ ਕਿੱਥੋਂ ਆਵੇਗੀ, ਕਿਉਂਕਿ ਰੱਬੀ ਰੂਹ ਨੂੰ ਤੇ ਤੂੰ ਕੈਦ ਕਰਕੇ ਰੱਖਿਆ ਹੋਇਆ ਹੈ।
ਮੀਆਂ ਮੀਰ ਜੀ ਦੀ ਗੱਲ ਸੁਣ ਕੇ ਜਹਾਂਗੀਰ ਨੇ ਆਪਣੇ ਜੇਲਰ ਨੂੰ ਚਿੱਠੀ ਲਿਖੀ ਕਿ ਗੁਰੂ ਸਾਹਿਬ ਨੂੰ ਆਜ਼ਾਦ ਕਰ ਦਿੱਤਾ ਜਾਵੇ। ਜੇਲਰ ਜਾ ਕੇ ਗੁਰੂ ਸਾਹਿਬ ਨੂੰ ਦੱਸਦਾ ਹੈ, ਪਰ ਗੁਰੂ ਜੀ ਮਨਾ ਕਰ ਦਿੰਦੇ ਹਨ। ਉਹ ਕਹਿੰਦੇ ਹਨ ਕਿ ਅਗਰ ਅਸੀਂ ਬਾਹਰ ਜਾਵਾਂਗੇ ਤਾਂ ਉਹਨਾਂ ਬਵੰਜਾ ਰਾਜਿਆਂ ਨੂੰ ਵੀ ਨਾਲ ਲੈ ਕੇ ਜਾਵਾਂਗੇ। ਜਹਾਂਗੀਰ ਨੇ ਪਹਿਲੇ ਮਨਾ ਕਰ ਦਿੱਤਾ, ਫਿਰ ਉਸਨੂੰ ਮੀਆਂ ਜੀ ਦੀ ਗੱਲ ਯਾਦ ਆਈ, ਪਰ ਉਹ ਬਵੰਜਾ ਰਾਜਿਆਂ ਨੂੰ ਵੀ ਆਜ਼ਾਦ ਨਹੀਂ ਸੀ ਕਰਨਾ ਚਾਹੁੰਦਾ। ਫਿਰ ਉਸਨੇ ਯੋਜਨਾ ਬਣਾਈ। ਉਸਨੇ ਕਿਹਾ ਕਿ ਜੋ ਗੁਰੂ ਜੀ ਦੇ ਚੋਖੇ ਦਾ ਲੜ ਫੜ ਕੇ ਆ ਸਕਦੇ ਹਨ, ਉਹ ਰਾਜੇ ਬਾਹਰ ਆ ਜਾਣ, ਕਿਉਂਕਿ ਉਸਨੂੰ ਉਮੀਦ ਸੀ ਕਿ ਇਸ ਨਾਲ ਦੋ ਤਿੰਨ ਰਾਜੇ ਹੀ ਆਜ਼ਾਦ ਹੋ ਸਕਦੇ ਸਨ। ਤੇ ਜਦੋਂ ਬਵੰਜਾ ਰਾਜਿਆਂ ਨੇ ਗੁਰੂ ਜੀ ਦਾ ਲੜ ਫੜਿਆ ਤੇ ਬਵੰਜਾ ਦੇ ਬਵੰਜਾ ਰਾਜੇ ਹੀ ਬਾਹਰ ਆ ਗਏ। ਇਹ ਸਭ ਦੇਖ ਕੇ ਜਹਾਂਗੀਰ ਬਹੁਤ ਹੈਰਾਨ ਹੋਇਆ। ਇਸ ਤਰ੍ਹਾਂ ਗੁਰੂ ਪਾਤਸ਼ਾਹ ਆਜ਼ਾਦ ਹੋ ਗਏ ਤੇ ਜਦੋਂ ਉਹ ਬਾਹਰ ਆਜ਼ਾਦ ਹੋ ਕੇ ਆਏ, ਉਹਨਾਂ ਦੇ ਆਉਣ ਦੀ ਖੁਸ਼ੀ ਵਿੱਚ ਸਿੱਖਾਂ ਨੇ ਆਪਣੇ ਘਰਾਂ ਤੇ ਗੁਰਦੁਆਰਿਆਂ ਵਿੱਚ ਦੀਪਮਾਲਾ ਕੀਤੀ। ਉਹਨਾਂ ਨੇ ਦੀਵੇ ਜਗਾ ਕੇ ਰੋਸ਼ਨੀ ਕੀਤੀ। ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਔਰ ਸ਼ੇਅਰ ਕਰੋ ਔਰ ਕਮੈਂਟਾਂ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਔਰ ਮੇਰਾ ਚੈਨਲ ਸਬਸਕ੍ਰਾਈਬ ਕਰੋ।